ਤੋਂ ਦੁਪਹਿਰ ਦੇ ਸਮੇਂ ਲਾਈਵ ਹੋਇਆ। ਲਾਈਵ ਹੋਣ ਦਾ ਕਾਰਨ ਤੁਹਾਨੂੰ ਅਸੀਂ ਲਾਈਵ ਦਿਖਾਵਾਂਗੇ ਤੇ ਜੋ ਅਪਡੇਟ ਅਸੀਂ ਸਾਂਝੀ ਕਰਾਂਗੇ। ਤੇ ਮੇਰੇ ਨਾਲ ਅੱਜ ਮੇਰੇ ਪੁੱਤਰ ਜੀ ਏਕਮਜੋਤ ਸਿੰਘ ਜੀ, ਜਿਹੜੇ ਕਿ ਤੁਹਾਨੂੰ ਨਾਲ ਨਾਲ ਲਾਈਵ ਦੇ ਵਿੱਚ ਅਪਡੇਟ ਦੇਣਗੇ। ਅਸੀਂ ਉਹਨਾਂ ਤੋਂ ਵੀ ਪੁੱਛਿਆ ਕਰਾਂਗੇ ਕਿ ਤੁਸੀਂ ਕੀ ਇਸ ਸਮੇਂ ਦੇਖ ਪਾ ਰਹੇ ਹੋ। ਏਕਮਜੋਤ ਜੀ, ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਆਪਾਂ ਸਤਿ ਸ੍ਰੀ ਅਕਾਲ ਬੁਲਾ ਦਈਏ ਜੀ। ਤੁਸੀਂ ਵੀ ਬੁਲਾਓ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ।
ਤੇ ਦੋਸਤੋ, ਅਸੀਂ ਤੁਹਾਨੂੰ ਲਾਈਵ ਜਿਹੜੀ ਅਪਡੇਟ ਆ ਉਹ ਇਸ ਸਮੇਂ ਦਿਖਾ ਰਹੇ ਹਾਂ ਕਿ ਅੱਜ ਪੱਚੀ ਤਰੀਕ ਦਾ ਮੌਸਮ, ਜਿਵੇਂ ਕੱਲ੍ਹ ਅਸੀਂ ਇੱਕ ਅਪਡੇਟ ਦਿੱਤੀ ਸੀ ਕਿ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਹਲਕੀ ਜਿਹੀ ਬਦਲੀ ਸਿਸਟਮ ਜੀ ਆਊਗੀ, ਉਹ ਇਸ ਸਮੇਂ ਆ ਚੁੱਕੀ ਹੈ। ਤੇ ਤੁਸੀਂ ਉਸ ਦੀ ਤਸਵੀਰ ਲਾਈਵ ਵੀ ਦੇਖੋਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਕਿ ਸਾਡੀ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਇਸ ਸਮੇਂ ਤੁਸੀਂ ਤਸਵੀਰ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜ਼ੂਮ ਕਰਕੇ ਤੁਸੀਂ ਇਸ ਸਮੇਂ ਦੇਖ ਸਕਦੇ ਹੋ, ਇੱਥੇ ਇੱਕ ਇੱਕ ਬਦਲੀ ਜਿਹੀ ਸਿਸਟਮ ਜੀ ਹਲਕੀ ਜਿਹੀ ਦਿਖਾਈ ਦੇ ਰਹੀ ਹੈ, ਜਿਹੜੀ ਕਿ ਇਹ ਪਹਾੜੀ ਇਲਾਕਿਆਂ ਦੇ ਵਿੱਚ ਹੈ, ਪੰਜਾਬ ਦੇ ਵਿੱਚ ਨੇੜੇ ਤੇੜੇ ਇਲਾਕਿਆਂ ਦੇ ਵਿੱਚ ਦਿਖਾਈ ਦੇ ਰਹੀ ਹੈ। ਪਰੰਤੂ ਇਹਦਾ ਕੋਈ ਪੰਜਾਬ ਦੇ ਉੱਤੇ ਕੋਈ ਵੱਡਾ ਪ੍ਰਭਾਵ ਨਹੀਂ ਪਊਗਾ, ਸਿਰਫ ਇਹ ਬਦਲੀ ਸਿਸਟਮ ਨੇੜੇ ਇਸੇ ਤਰ੍ਹਾਂ ਆਉਂਦੇ ਰਹਿਣਗੇ। ਅੱਜ ਪੱਚੀ ਤੇ ਛੱਬੀ ਤਰੀਕ ਨੂੰ ਤੁਹਾਨੂੰ ਦੱਸਿਆ ਸੀ ਕਿ ਪਹਾੜੀ ਇਲਾਕਿਆਂ ਸਤਾਈ ਤਰੀਕ ਤੱਕ ਇੱਕ ਸਿਸਟਮ ਪਹੁੰਚੂਗਾ, ਉਹਦੇ ਨਾਲ ਹੋ ਸਕਦਾ ਪੰਜਾਬ ਦੇ ਕੁਝ ਖੇਤਰਾਂ ਵਿੱਚ ਹਨੇਰੀ ਜਿਹੜੀ ਪੱਚੀ ਤੇ ਛੱਬੀ ਤਰੀਕ ਦੇ ਵਿੱਚ ਵਿੱਚ, ਚਾਹੇ ਉਹ ਰਾਤ ਨੂੰ ਹੋਵੇ ਚਾਹੇ ਦਿਨ ਦੇ ਸਮੇਂ ਛੱਬੀ ਦੇ ਵਿੱਚ ਹੋਵੇ, ਇਸ ਤਰ੍ਹਾਂ ਉਹ ਮਾਹੌਲ ਬਣਾ ਸਕਦੇ ਆ। ਇਸ ਸਮੇਂ ਦੀ ਲਾਈਵ ਅਪਡੇਟ ਜਿਹੜੀ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜਾ ਮੌਸਮ ਆ ਉਹ ਬਦਲਿਆ ਹੋਇਆ ਥੋੜ੍ਹਾ ਜਿਹਾ ਤੇ ਉੱਤਰ ਪੱਛਮੀ ਹਵਾਵਾਂ ਵੀ ਚੱਲ ਰਹੀਆਂ ਨੇ, ਉਹਨਾਂ ਦੀ ਤਸਵੀਰ ਵੀ ਦਿਖਾਉਣੇ ਆ। ਤੇ ਹੁਣ ਤੁਹਾਨੂੰ ਜਾਣਕਾਰੀ ਦੇਣਗੇ ਏਕਮਜੋਤ ਜੀ। ਏਕਮਜੋਤ ਜੀ, ਤੁਹਾਨੂੰ ਇਸ ਸਮੇਂ ਜੋ ਮੌਸਮ ਦੇ ਵਿੱਚ ਅਪਡੇਟ ਦਿਖਾਈ ਦੇ ਰਹੀ ਹੈ ਉਹ ਕੀ ਦਿਖਾਈ ਦੇ ਰਹੀ ਹੈ, ਤਾਂ ਜ਼ਰੂਰ ਮੇਰੇ ਜੋ ਸਰੋਤੇ ਨੇ, ਦੋਸਤ ਨੇ, ਉਹਨਾਂ ਨੂੰ ਜ਼ਰੂਰ ਦੱਸੋ। ਬੋਲੋ ਜੀ।
ਮੌਸਮ ਦਿਖ ਰਿਹਾ ਜੀ, ਕੁਛ ਤੇ ਸਾਫ਼ ਹੈ ਜੀ, ਕੁਛ ਕੇ ਰਹੇਗਾ ਜੀ।
ਤੇ ਬੱਦਲ ਦਿਖਾਈ ਦੇ ਰਹੇ ਨੇ ਜੀ ਤੁਹਾਨੂੰ ਇਸ ਸਮੇਂ, ਤੁਸੀਂ ਦੇਖੋ ਜਿਹੜੇ ਬੱਦਲ ਪਹਾੜੀ ਇਲਾਕਿਆਂ ਵੱਲ ਥੋੜ੍ਹੇ ਥੋੜ੍ਹੇ ਜਿਹੇ ਹਲਕੇ ਹਲਕੇ ਦਿਖਾਈ ਦੇ ਰਹੇ ਨੇ, ਤਾਂ ਜ਼ਰੂਰ ਦੱਸੋ।
ਹਾਂ ਜੀ। ਹਾਂ ਜੀ।
ਤੇ ਹੋਰ ਕੀ ਅਪਡੇਟ ਅੱਜ ਹਵਾ ਬਾਰੇ ਕੀ ਅਪਡੇਟ ਆ ਤੁਹਾਡੀ?
ਹਵਾ ਖੁਸ਼ਕ ਵੀ ਰਹੇਗੀ ਤੇ।
ਤੇ ਪੱਛਮੀ ਹਵਾਵਾਂ ਵੀ ਚੱਲ ਰਹੀਆਂ ਨੇ, ਦੇਖ ਸਕਦੇ ਹੋ। ਤਾਂ ਜ਼ਰੂਰ ਦੋਸਤੋ, ਅਸੀਂ ਜੋ ਅਪਡੇਟ ਤੁਹਾਨੂੰ ਦੇ ਰਹੇ ਹਾਂ, ਇਸ ਸਮੇਂ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਤੇ ਮੇਰੇ ਨਾਲ ਮੇਰਾ ਪੁੱਤਰ ਏਕਮਜੋਤ ਜੀ ਵੀ ਤੁਹਾਨੂੰ ਨਾਲ ਨਾਲ ਥੋੜ੍ਹੀ ਥੋੜ੍ਹੀ ਜਾਣਕਾਰੀ ਦੇ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੀ ਟ੍ਰੇਨਿੰਗ ਟ੍ਰੇਨਿੰਗ ਦੇ ਰਹੇ ਹਾਂ ਨਾਲ ਨਾਲ, ਤੇ ਕਿ ਇਹ ਵੀ ਅਪਡੇਟ ਜਿਹੜੀ ਸਮੇਂ ਸਮੇਂ ਦੇ ਉੱਤੇ ਦਿੰਦੇ ਰਹਿਣ। ਤੇ ਦੋਸਤੋ, ਤੁਸੀਂ ਲਾਈਵ ਦੇ ਵਿੱਚ ਦੇਖ ਸਕਦੇ ਹੋ, ਦੁਪਹਿਰ ਦੇ ਸਮੇਂ ਲਾਈਵ ਹੋਇਆ, ਮਾਫੀ ਚਾਹਾਂਗੇ ਕਿਉਂਕਿ ਬਹੁਤ ਸਾਰੇ ਦੋਸਤ ਮਿੱਤਰ ਇਸ ਸਮੇਂ ਕਿ ਰੈਸਟ ਕਰ ਰਹੇ ਹੁੰਦੇ ਨੇ, ਪਰੰਤੂ ਸਾਨੂੰ ਇਸ ਸਮੇਂ ਲਾਈਵ ਹੋਣਾ ਪਿਆ ਤੁਹਾਨੂੰ ਤਸਵੀਰ ਦਿਖਾਉਣ ਦੇ ਲਈ। ਤੇ ਤੁਹਾਨੂੰ ਤਸਵੀਰ ਆ ਜਿਹੜੀ ਉਹ ਕਿਸ ਤਰ੍ਹਾਂ ਲੱਗੀ ਦੇਖ ਸਕਦੇ ਹੋ। ਨੀਲਾ ਅਸਮਾਨ ਵੀ ਚਮਕ ਰਿਹਾ ਤੇ ਧੁੱਪ ਵੀ ਜਿਹੜੀ ਕੜਾਕੇ ਚੱਲ ਨਿਕਲੀ ਹੋਈ ਹੈ ਤੇ ਉੱਤਰ ਪੱਛਮੀ ਹਵਾਵਾਂ ਵੀ ਚੱਲ ਰਹੀਆਂ ਨੇ। ਤੇ ਜੋ ਅਪਡੇਟ ਹੈ ਤੁਸੀਂ ਦੇਖ ਸਕਦੇ ਹੋ, ਇੱਕ ਹਲਕੀ ਜਿਹੀ ਸਿਸਟਮ ਜਿਹੜੀ ਕਿ ਅਸੀਂ ਜ਼ੂਮ ਕਰਕੇ ਦਿਖਾ ਰਹੇ ਹਾਂ ਤੁਹਾਨੂੰ ਕਿ ਮੌਸਮ ਦੇ ਵਿੱਚ ਇਹ ਤਬਦੀਲੀ ਪਹਾੜੀ ਇਲਾਕਿਆਂ ਦੇ ਵਿੱਚ ਆ ਚੁੱਕੀ ਹੈ। ਜਿੱਥੇ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਇਲਾਕੇ ਨੇ, ਉਹਨਾਂ ਦੇ ਵਿੱਚ ਇਹ ਬਦਲੀ ਜਿਹਾ ਸਿਸਟਮ ਜਿਹੜਾ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ ਜਾਂ ਚੰਡੀਗੜ੍ਹ ਮੋਹਾਲੀ ਦੀ ਸਾਈਡ ਥੋੜ੍ਹਾ ਜਿਹਾ ਹਲਕਾ ਜਿਹਾ ਦਿਖਾਈ ਦੇ ਰਿਹਾ। ਪਹਾੜੀ ਇਲਾਕਿਆਂ ਦੇ ਵਿੱਚ ਜਿਹੜੇ ਕਿ ਉੱਪਰਲੇ ਹਿੱਸੇ ਨੇ, ਉਹਨਾਂ ਦੇ ਵਿੱਚ ਇਹ ਸਿਸਟਮ ਜਿਹੜਾ ਦਿਖਾਈ ਦੇ ਰਿਹਾ। ਦੇਖ ਸਕਦੇ ਹੋ ਲਾਈਵ ਦੇ ਵਿੱਚ ਤਸਵੀਰ ਦਿਖਾਈ ਦੇ ਰਹੀ ਹੈ। ਜਿੱਥੇ ਜਿੱਥੇ ਵੀ ਸਾਨੂੰ ਤੁਹਾਨੂੰ ਬੱਦਲ ਦੋਸਤੋ ਦਿਖਾਈ ਦੇ ਰਹੇ ਨੇ ਤਾਂ ਜਰੂਰ ਕਮੈਂਟ ਕਰਿਓ। ਤੇ ਦੋਸਤੋ ਜੋ ਅਪਡੇਟ ਹੈ, ਏਕਮ ਜੀ, ਹਵਾ ਅੱਜ ਕਿੰਨੀ ਕੁ ਤੇਜ਼ ਚੱਲ ਰਹੀ ਹੈ, ਤੁਸੀਂ ਦੱਸਿਓ ਮਾੜਾ ਜਿਹਾ।
ਮਾੜੀ ਮਾੜੀ ਤੇ ਹੋਰ ਚੱਲ ਰਹੀ ਹੈ ਜੀ। ਰਾਤ ਨੂੰ ਹਨੇਰੀ ਆ ਸਕਦੀ ਹੈ ਜੀ।
ਹਾਂ, ਹੋ ਸਕਦਾ ਜੀ ਚਾਂਸ ਅੱਜ ਛੱਬੀ ਤੇ ਪੱਚੀ ਤੇ ਛੱਬੀ ਤਰੀਕ ਦੇ ਵਿੱਚ ਵਿੱਚ ਜਿਹੜੀ ਇਹ ਰਾਤਾਂ ਨੂੰ ਹਨੇਰੀ ਦੇ ਚਾਂਸ ਬਣ ਸਕਦੇ ਨੇ, ਕਿਉਂਕਿ ਉਸ ਦਾ ਕੋਈ ਜ਼ਿਆਦਾ ਸ਼ੇਅਰ ਨਹੀਂ ਕਰ ਸਕਦੇ ਅਸੀਂ, ਕਲੀਅਰ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਹਜੇ ਜਿਹੜਾ ਇਹ ਸਿਸਟਮ ਐਕਟਿਵ ਹੈ ਉਹ ਪਹਾੜੀ ਇਲਾਕਿਆਂ ਦੇ ਵਿੱਚ ਐਕਟਿਵ ਆ ਜੀ। ਉਹ ਕਿੱਥੇ ਐਕਟਿਵ ਆ ਜੀ ਜਿਹੜਾ ਸਿਸਟਮ ਅੱਜ ਐਕਟਿਵ ਹੋਇਆ ਵਾ? ਉਹ ਜ਼ਿਆਦਾਤਰ ਬੱਦਲ ਤੁਹਾਨੂੰ ਕਿਹੜੀ ਸਾਈਡ ਜ਼ਿਆਦਾ ਦਿਖਾਈ ਦੇ ਰਹੇ ਨੇ ਤਾਂ ਜ਼ਰੂਰ ਦੱਸਿਓ। ਚੱਲ ਬੋਲ।
ਪਹਾੜੀ ਇਲਾਕਿਆਂ ਵਿੱਚ ਬੱਦਲ ਦਿਖ ਰਹੇ ਨੇ ਉਹ।
ਤੁਸੀਂ ਦੇਖ ਪਾ ਰਹੇ ਹੋ ਦੋਸਤੋ, ਜਿਹੜਾ ਜ਼ੂਮ ਕਰਕੇ ਤੁਹਾਨੂੰ ਅਸੀਂ ਦਿਖਾਏ ਨੇ, ਇਹ ਪਹਾੜੀ ਇਲਾਕੇ ਵਾਲੀ ਸਾਈਡ ਬੱਦਲਵਾਈ ਜਿਹੜੀ ਬਣੀ ਹੋਈ ਹੈ। ਤੇ ਏਕਮ ਜੀ, ਹਵਾ ਬਹੁਤ ਤੇਜ਼ ਹੋ ਚੁੱਕੀ ਹੈ, ਦੇਖ ਸਕਦੇ ਹੋ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਲੂ ਵਰਗੀਆਂ ਹਵਾਵਾਂ ਚੱਲ ਰਹੀਆਂ ਨੇ। ਤੇ ਇਸ ਸਮੇਂ ਆਪਾਂ ਸਰੋਤਿਆਂ ਨੂੰ ਇਹ ਦਿਖਾ ਰਹੇ ਹਾਂ ਕਿ ਤਸਵੀਰਾਂ ਜਿਹੜੇ ਬਾਬਰੋਲੇ ਨੇ ਉਹ ਵੀ ਆ ਰਹੇ ਨੇ, ਕਿਉਂਕਿ ਅੱਗੇ ਆਪਾਂ ਖੇਤਾਂ ਦੇ ਵਿੱਚ ਦੇਖਦੇ ਹੁੰਦੇ ਸੀ ਇਹ ਬਾਬਰੋਲੇ। ਇੱਧਰ ਦੇਖੋ ਤੁਸੀਂ, ਕਦੇ ਕਿਤੇ ਖੇਤ ਦੇ ਖੇਤ ਦੇ ਵਿੱਚੋਂ ਆ ਰਹੇ ਨੇ ਤੇ ਕਦੇ ਕਿਤੇ ਆ ਰਹੇ ਨੇ। ਤਾਂ ਹੋ ਸਕਦਾ ਇਹਨਾਂ ਬੱਚਿਆਂ ਨੇ ਤਾਂ ਨਾ ਦੇਖੇ ਹੋਣ ਇਸ ਸਮੇਂ। ਪਿਛਲੇ ਜਦੋਂ ਆਪਾਂ ਕਣਕਾਂ ਦੀ ਵਾਢੀ ਕਰਦੇ ਹੁੰਦੇ ਸੀ, ਉਸ ਸਮੇਂ ਥੋੜ੍ਹੇ ਜਿਹੇ ਬਾਬਰੋਲੇ ਜਿਹੜੇ ਜ਼ਿਆਦਾ ਆਪਾਂ ਨੂੰ ਦਿਖਾਈ ਦਿੰਦੇ ਹੁੰਦੇ ਸੀ, ਕਿਉਂਕਿ ਹੁਣ ਤਾਂ ਬੱਚੇ। ਇਸ ਲਈ ਅਸੀਂ ਤੁਹਾਨੂੰ ਜਿਹੜੀ ਅਪਡੇਟ ਦੇ ਰਹੇ ਹਾਂ ਦੋਸਤੋ, ਲਾਈਵ ਦੇ ਵਿੱਚ ਦੇਖ ਸਕਦੇ ਹੋ, ਲਾਈਵ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਕਿ ਇਸ ਸਮੇਂ ਬੱਦਲ ਆ ਉਹ ਪਹਾੜੀ ਇਲਾਕਿਆਂ ਵਾਲੀ ਸਾਈਡ ਦਿਖਾਈ ਦੇ ਰਿਹਾ। ਕਿੱਥੇ ਕਿੱਥੇ ਬੱਦਲ ਇਹ ਬਣੇ ਨੇ ਹਲਕੇ ਹਲਕੇ, ਜ਼ਰੂਰ ਕਮੈਂਟ ਕਰੀ ਜਾਇਓ। ਲਾਈਵ ਜੁੜੇ ਰਹਾਂਗੇ ਤੁਹਾਡੇ ਨਾਲ ਦਸ ਬਾਰਾਂ ਮਿੰਟ ਦੇ ਵਿੱਚ ਕਰੀਬ ਆ ਜਿਹੜਾ ਇਹ ਇਹ ਲਾਈਵ ਇਸੇ ਤਰ੍ਹਾਂ ਜੁੜੇ ਰਹਾਂਗੇ ਦੋਸਤੋ। ਤੇ ਬਾਕੀ ਏਕਮ ਜੀ, ਜੋ ਧੁੱਪ ਆ ਉਹ ਕਿੰਨੀ ਕੁ ਤੇਜ਼ ਹੈ?
ਉਹ
ਧੁੱਪ ਤੇਜ਼ ਹੈ ਜੀ ਅੱਜ ਇਸ ਸਮੇਂ ਬਹੁਤ ਜੋ ਤੇਜ਼ ਹੈ ਜੀ ਧੁੱਪ, ਤੇ ਹੁਮਸ ਭਰਿਆ ਜਿਹਾ ਮੌਸਮ ਤਾਂ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਉੱਤਰ ਪੱਛਮੀ ਹਵਾਵਾਂ ਜਿਹੜੀਆਂ ਉਹ ਇਸ ਸਮੇਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਨਾਲ ਆਪਾਂ ਨੂੰ ਥੋੜ੍ਹੀ ਜਿਹੀ ਤਾਪਮਾਨਾਂ ਦੇ ਵਿੱਚ ਵਾਧਾ ਵੀ ਦਰਜ ਕੀਤਾ ਹੋਇਆ ਨਜ਼ਰ ਆਊਗਾ, ਕਿਉਂਕਿ ਇਕਤਾਲੀ ਬਿਆਲੀ ਤਾਂ ਆਪਾਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਸੀ ਕਿ ਇਕਤਾਲੀ ਬਿਆਲੀ ਡਿਗਰੀ ਦੇ ਜਿਹੜੇ ਕਰੀਬ ਨੇ ਤਾਪਮਾਨ ਪਹੁੰਚਣਗੇ।
ਹਾਂ ਜੀ।
ਤੇ ਇਸ ਸਮੇਂ ਗਗਨਦੀਪ ਸ਼ਰਮਾ ਜੀ, ਅੱਛਾ ਜੀ, thank you, thank you, ਧੰਨਵਾਦ ਤੁਹਾਡਾ। ਸਾਡੇ ਨਾਲ ਅੱਜ ਸਾਡੇ ਏਕਮਜੋਤ ਜੀ ਵੀ ਜੁੜੇ ਨੇ, ਜਿਹੜੇ ਕਿ ਇਸ ਸਮੇਂ ਤੁਹਾਨੂੰ ਅਪਡੇਟ ਦੇ ਰਹੇ ਨੇ। ਏਕਮ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਜੀ ਗਗਨ ਜੀ ਨੂੰ।
ਸਤਿ ਸ਼੍ਰੀ ਅਕਾਲ ਗਗਨ ਜੀ।
ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕਮੈਂਟ ਕਰਿਆ। ਤੇ ਇਸ ਸਮੇਂ ਤੁਸੀਂ ਲਾਈਵ ਤਸਵੀਰ ਦੇਖ ਸਕਦੇ ਹੋ ਕਿ ਕਿੱਥੇ ਕਿੱਥੇ ਇਹ ਬੱਦਲ ਨੇ ਜਿਹੜੇ ਬਣੇ ਨੇ, ਜ਼ਰੂਰ ਕਮੈਂਟ ਕਰ ਸਕਦੇ ਹੋ ਤੁਸੀਂ, ਕਿਉਂਕਿ ਅਸੀਂ ਤੁਹਾਨੂੰ ਜਿਹੜਾ ਕਿ ਇਹ ਪਹਿਲਾਂ ਦੱਸਿਆ ਸੀ ਕਿ ਪੱਚੀ ਤੇ ਛੱਬੀ ਤਰੀਕ ਨੂੰ ਜਿਹੜਾ ਪਹਾੜੀ ਇਲਾਕੇ ਦੇ ਵਿੱਚ ਹਲਕਾ ਜਿਹਾ ਬੱਦਲ ਬਣੂਗਾ, ਉਹ ਬਣ ਚੁੱਕਿਆ। ਤੁਸੀਂ ਤਸਵੀਰ ਜ਼ੂਮ ਕਰਕੇ ਦਿਖਾ ਰਹੇ ਹਾਂ ਤੁਹਾਨੂੰ, ਜੇਕਰ ਕਲੀਅਰ ਦਿਸ ਰਹੇ ਨੇ ਤਾਂ ਜ਼ਰੂਰ ਦੱਸ ਸਕਦੇ ਹੋ ਸਾਨੂੰ, ਕਮੈਂਟ ਕਰ ਸਕਦੇ ਹੋ, ਕਿਉਂਕਿ ਜ਼ੂਮ ਦੇ ਵਿੱਚ ਪਿਕਸਲ ਨੇ ਜਿਹੜੇ ਉਹ ਕਲੀਅਰ ਨਹੀਂ ਹੁੰਦੇ। ਇਸ ਕਰਕੇ ਤੁਸੀਂ ਅਸਮਾਨ ਵੱਲ ਹੀ ਝਾਤੀ ਮਾਰ ਕੇ ਦੇਖ ਸਕਦੇ ਹੋ ਕਿ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ ਜਾਂ ਮੋਹਾਲੀ ਵਾਲੀ ਸਾਈਡ ਨੂੰ, ਜਾਂ ਇੱਧਰ ਰੋਪੜ ਨੰਗਲ ਵਾਲੀ ਸਾਈਡ, ਹਿਮਾਚਲ ਦੀ ਸਾਈਡ, ਨਵਾਂ ਸ਼ਹਿਰ ਹੁਸ਼ਿਆਰਪੁਰ ਵਾਲੀ ਸਾਈਡ ਜਾਂ ਪਠਾਨਕੋਟ ਦੀ ਸਾਈਡ, ਜਿਹੜੇ ਜੰਮੂ ਤੋਂ ਲੈ ਕੇ ਹਿਮਾਚਲ ਦੇ ਨਾਲ ਲੱਗਦੇ ਇਸ ਤਰ੍ਹਾਂ ਇਲਾਕੇ ਨੇ, ਉਹਨਾਂ ਦੇ ਵਿੱਚ ਇਹ ਜਿਹੜੀ ਬੱਦਲਵਾਈ ਬਣੀ ਰਹਿ ਸਕਦੀ ਹੈ ਕਿਤੇ ਕਿਤੇ। ਤੁਸੀਂ ਦੇਖ ਸਕਦੇ ਹੋ ਇਹਦਾ ਅਸਰ ਕੋਈ ਜ਼ਿਆਦਾ ਨਹੀਂ ਹੋਊਗਾ ਪੰਜਾਬ ਦੇ ਵਿੱਚ। ਪੰਜਾਬ ਦੇ ਉੱਤੋਂ ਤਾਂ ਇਹ ਬੱਦਲ ਆਉਂਦੇ ਜਾਂਦੇ ਹੀ ਰਹਿਣਗੇ ਜ਼ਿਆਦਾਤਰ, ਕਿਤੇ ਨੇੜੇ ਤੇੜੇ ਕਿਤੇ ਇੱਕਾ ਦੁੱਕਾ ਕਿਣਮਣ ਕਣੀ ਜਾਂ ਕੱਲ੍ਹ ਨੂੰ ਹੋ ਸਕਦੀ ਹੈ ਜਾਂ ਅੱਜ ਰਾਤ ਨੂੰ ਮਾੜੀ ਮੋਟੀ ਹੋ ਸਕਦੀ ਹੈ ਜੀ। ਇਹਦੇ ਵਿੱਚ ਕੋਈ ਕਲੀਅਰ ਨਹੀਂ ਹੈਗਾ ਕਿ ਮੀਂਹ ਇਹ ਮੌਸਮ ਜਿਹੜਾ ਅੱਜ ਬੱਦਲਵਾਈ ਵਾਲਾ ਜ਼ਿਆਦਾ ਬਣੂਗਾ।
ਹਵਾਵਾਂ ਚੱਲਦੀਆਂ ਰਹਿਣਗੀਆਂ ਜੀ ਕਦੇ ਨਾ ਕਦੇ।
ਹਾਂਜੀ ਦੋਸਤੋ, ਜੋ ਅਪਡੇਟ ਵਿੱਚ ਦੀ ਥੋੜ੍ਹੀ ਜਿਹੀ ਨੈਟਵਰਕ ਦੇ ਕਾਰਨ ਰੁਕ ਗਈ ਸੀ ਤੇ ਕਾਲ ਆ ਗਈ ਸੀ, ਇਸ ਕਰਕੇ ਲਾਈਵ ਅਪਡੇਟ ਜਿਹੜੀ ਤੁਹਾਨੂੰ ਦਿਖਾ ਰਿਹਾ ਸੀ ਕਿ ਦਰਮਿਆਨੀਆਂ ਜਿਹੜੀਆਂ ਹਵਾਵਾਂ ਨੇ, ਉੱਤਰ ਪੱਛਮੀ ਹਵਾਵਾਂ, ਉਹ ਚੱਲ ਰਹੀਆਂ ਨੇ ਪੱਛੋਂ ਦੀਆਂ। ਦੱਸਦੇ ਆ ਰਹੇ ਹਾਂ ਕਿ ਇੱਕੀ ਤਰੀਕ ਤੋਂ ਬਾਅਦ ਜਿਹੜੀਆਂ ਪੱਛਮੀ ਹਵਾਵਾਂ ਨੇ ਵਾਪਸੀ ਕਰ ਲਈ ਸੀ। ਇੱਕੀ, ਬਾਈ, ਤੇਈ ਤੇ ਚੌਵੀ ਤੱਕ ਇਹ ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ। ਤੇ ਸਵੇਰ ਦੇ ਸਮੇਂ ਅੱਜ ਆਪਾਂ ਨੂੰ ਥੋੜ੍ਹਾ ਜਿਹਾ ਪੂਰਬੀ ਹਵਾਵਾਂ ਦਾ ਰੁੱਖ ਵੀ ਦੇਖਣ ਨੂੰ ਮਿਲਿਆ। ਉਹਦਾ ਕੀ ਕਾਰਨ ਸੀ, ਉਹ ਤੁਸੀਂ ਦੇਖ ਪਾ ਰਹੇ ਹੋ ਲਾਈਵ ਲਾਈਵ ਅਪਡੇਟ ਦੇ ਵਿੱਚ ਕੀ ਆ ਦਿਖਾਈ ਦੇ ਰਿਹਾ ਦੋਸਤੋ, ਜ਼ਰੂਰ ਕਮੈਂਟ ਕਰਿਓ। ਤੁਹਾਨੂੰ ਜਿਹੜਾ ਕਿ ਅਸੀਂ ਇਸ ਸਮੇਂ ਹਲਕੇ ਹਲਕੇ ਬੱਦਲ ਤੁਹਾਨੂੰ ਦਿਖਾ ਰਹੇ ਹਾਂ, ਜ਼ੂਮ ਕਰਦੇ ਹਾਂ ਤਾਂ ਥੋੜ੍ਹੇ ਜਿਹੇ ਪਿਕਸਲ ਨਹੀਂ ਕਲੀਅਰ ਹੁੰਦੇ। ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਜਿੱਧਰ ਨੂੰ ਅਸੀਂ ਕੈਮਰਾ ਕਰਿਆ ਹੋਇਆ, ਇੱਥੇ ਜਿਹੜੇ ਬੱਦਲਾਂ ਦੀ ਤਸਵੀਰ ਅਸਮਾਨ ਵੱਲ ਦਿਖਾਈ ਦੇ ਰਹੀ ਹੈ। ਤੁਸੀਂ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ ਨੂੰ, ਜਿਹੜੇ ਹਿਮਾਚਲੀ ਇਲਾਕਿਆਂ ਦੇ ਨੇੜੇ ਤੇੜੇ ਇਲਾਕੇ ਨੇ, ਉਹਨਾਂ ਵੱਲ ਨੂੰ ਮੂੰਹ ਕਰਕੇ ਦੇਖ ਸਕਦੇ ਹੋ ਕਿ ਇਹ ਬੱਦਲਵਾਈ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੱਸ ਦਿੱਤਾ ਸੀ ਤੁਹਾਨੂੰ ਕਿ ਬੱਦਲਵਾਈ ਪਹੁੰਚੂਗੀ, ਤਾਂ ਇਸ ਸਮੇਂ ਜਿਹੜੀ ਉਹ ਪਹੁੰਚੀ ਹੋਈ ਹੈ ਜੀ। ਤਾਂ ਕਮੈਂਟ ਜ਼ਰੂਰ ਕਰ ਦਿਓ ਤੇ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਸਾਫ਼ ਆ ਜਾਂ ਕਿਸ ਤਰ੍ਹਾਂ ਬਣਿਆ ਹੋਇਆ। ਦੋਸਤੋ, ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਕਿਉਂਕਿ ਅਸੀਂ ਤੁਹਾਨੂੰ ਤਰੀਕ ਨੂੰ ਇੱਕ ਪਹਾੜੀ ਇਲਾਕਿਆਂ ਦੇ ਵਿੱਚ ਹਲਕਾ ਜਿਹਾ ਸਿਸਟਮ ਪੈਦਾ ਹੋਊਗਾ, ਉਹ ਪੈਦਾ ਹੋ ਚੁੱਕਿਆ ਤੇ ਦੁਪਹਿਰ ਦੇ ਸਮੇਂ ਅਸੀਂ ਲਾਈਵ ਹੋਏ ਹਾਂ ਇਸ ਕਰਕੇ ਕਿ ਤੁਹਾਨੂੰ ਉਹ ਕਲੀਅਰ ਕਰ ਦਈਏ ਕਿ ਇਸ ਸਮੇਂ ਉਹ ਪਹਾੜੀ ਇਲਾਕਿਆਂ ਦੇ ਵਿੱਚ ਬੱਦਲੀ ਸਿਸਟਮ ਦਿਖਾਈ ਦੇ ਰਿਹਾ ਆਪਾਂ ਨੂੰ, ਕਿਉਂਕਿ ਦੋਸਤੋ ਦੁਪਹਿਰ ਦੇ ਸਮੇਂ ਬਹੁਤ ਸਾਰੇ ਦੋਸਤ ਮਿੱਤਰ ਰੈਸਟ ਵੀ ਕਰ ਰਹੇ ਹੁੰਦੇ ਨੇ, ਇਸ ਲਈ ਮਾਫੀ ਚਾਹਾਂਗੇ ਕਿ ਉਹਨਾਂ ਤੱਕ ਇਹ ਜਿਹੜੀ ਜਾਣਕਾਰੀ ਪਹੁੰਚਾ ਰਹੇ ਹਾਂ। ਜੁੜੇ ਵੀ ਹੋਏ ਨੇ ਬਹੁਤ ਸਾਰੇ ਮਿੱਤਰ ਦੋਸਤ। ਤੇ ਤੁਸੀਂ ਤਸਵੀਰ ਦੇ ਵਿੱਚ ਜੋ ਹੈ ਇਸ ਸਮੇਂ ਦਾ ਤਾਪਮਾਨ ਦੇਖੋਗੇ ਤਾਂ ਤਾਪਮਾਨ ਆ ਜਿਹੜਾ ਉਹ ਇਕਤਾਲੀ ਜਾਂ ਬਿਆਲੀ ਡਿਗਰੀ ਦੇ ਕਰੀਬ ਪਹੁੰਚਿਆ ਹੋਇਆ ਵੱਖ-ਵੱਖ ਖੇਤਰਾਂ ਦਾ। ਤੇ ਜੋ ਮੌਸਮ ਹੈ ਉਹ ਪੱਚੀ ਤੇ ਛੱਬੀ ਤਰੀਕ ਨੂੰ ਥੋੜ੍ਹਾ ਜਿਹਾ ਗੜਬੜ ਵਾਲਾ ਰਹਿ ਸਕਦਾ ਹੈ, ਹਨੇਰੀ ਵੀ ਆ ਸਕਦੀ ਹੈ ਜਾਂ ਜੋ ਥੋੜ੍ਹੀ ਬਹੁਤ ਆਪਾਂ ਕਹਿ ਸਕਦੇ ਹਾਂ ਕਿਣਮਣ ਕਣੀ ਵੀ ਕਿਤੇ ਇੱਕਾ ਦੁੱਕਾ ਨੇੜੇ ਖੇਤਰ ਦੇ ਵਿੱਚ ਹੋ ਸਕਦੀ ਹੈ। ਜਿਹੜਾ ਪਹਾੜੀ ਇਲਾਕਿਆਂ ਦੇ ਨੇੜੇ ਇਲਾਕਾ, ਉਹਦਾ ਕੀ ਕਾਰਨ ਹੋਊਗਾ? ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਸਿਸਟਮ ਆ ਉਹ ਦੋ ਦਿਨ ਪੈਦਾ ਰਹੂਗਾ ਹੋਇਆ ਵਾ, ਜਿਹੜਾ ਕਿ ਇਸ ਸਮੇਂ ਦੀ ਤਸਵੀਰ ਦੇ ਮੁਤਾਬਕ, ਲਾਈਵ ਅਪਡੇਟ ਦੇ ਮੁਤਾਬਕ ਤੁਹਾਨੂੰ ਇਹ ਜਾਣਕਾਰੀ ਜਿਹੜੀ ਦੇ ਰਹੇ ਹਾਂ ਕਿ ਇਸ ਸਮੇਂ ਦੀਆਂ ਤਸਵੀਰਾਂ। ਦੋਸਤੋ, Mosam Punjab TV ਤੁਹਾਡੇ ਨਾਲ ਲਾਈਵ ਦੁਪਹਿਰ ਦੇ ਸਮੇਂ ਜਿਹੜੀ ਇਹ ਜਾਣਕਾਰੀ ਦੇ ਰਿਹਾ ਜੀ ਕਿ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਤਬਦੀਲੀਆਂ ਨੇ ਉਹ ਹੁੰਦੀਆਂ ਰਹਿਣਗੀਆਂ, ਕਿ ਅਚਾਨਕ ਜਿਹੜਾ ਮੌਸਮ ਉਹ ਬਦਲਦਾ ਰਿਹਾ ਕਰੂ। ਪ੍ਰੀ ਮੌਨਸੂਨ ਦਾ ਸੀਜ਼ਨ ਆ ਜਿਹਦੇ ਵਿੱਚ ਕੋਈ ਨਾ ਕੋਈ ਕਰਵਟ।